ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਅੰਤਰਰਾਸ਼ਟਰੀ ਵਿਦਿਆਰਥੀ ਗ੍ਰੈਜੂਏਟਾਂ ਲਈ ਵਰਕ ਪਰਮਿਟ ਵਿਕਲਪ ਹੁਣ PGWP ਲਈ ਯੋਗ ਨਹੀਂ ਹਨ। ਹਾਲ ਹੀ ਦੇ ਆਉਣ ਵਾਲੇ ਗ੍ਰੈਜੂਏਟਾਂ ਲਈ ਹੁਣ ਜੋ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਲਈ ਯੋਗ ਨਹੀਂ ਹੋਣਗੇ ਜਾਂ ਜਿਨ੍ਹਾਂ ਦੀ ਮਿਆਦ ਪੁੱਗ ਰਹੀ ਹੈ PGWP, Canada ਵਿੱਚ ਕੰਮ ਕਰਨ ਦੀ ਕਾਨੂੰਨੀ ਦਰਜਾ ਪ੍ਰਾਪਤ ਕਰਨ ਲਈ ਹੋਰ ਵਿਕਲਪ ਉਪਲਬਧ ਨੇ। ਹਾਲੀਆ ਅੰਤਰਰਾਸ਼ਟਰੀ ਗ੍ਰੈਜੂਏਟ ਹੇਠ ਕੁਝ ਕੁ ਵਰਕ ਪਰਮਿਟਾਂ ਦੇ ਵਿਕਲਪ ਤੇ ਵਿਚਾਰ ਕਰਨ ਦੇ ਚਾਹ ਸਕਦੇ ਹੋ। ਮੁਕਤ ਵਪਾਰ ਸਮਝੌਤਾ ਆਧਾਰਿਤ work permit, International Experience Canada IEC work permit, ਅਸਥਾਈ ਵਿਦੇਸ਼ੀ worker program TFWP work permit, Atlantic Immigration Program AIP work permit, ਸੂਬੇ ਨਾਮਜ਼ਦ ਪ੍ਰੋਗਰਾਮ PNP ਨਾਮਜ਼ਦ ਜਾਂ ਉਮੀਦਵਾਰ ਵਰਕ ਪਰਮਿਟ, ਪਤੀ ਪਤਨੀ open work permit, post secondary ਪੜ੍ਹਾਈ, ਪਤੀ ਪਤਨੀ ਓਪਨ ਵਰਕ ਪਰਮਿਟ, ਪਰਿਵਾਰਕ ਸਪਾਂਸਰ। ਇਹਨਾਂ ਵਿਕਲਪਾਂ ਦੇ ਉੱਚ ਪੱਧਰ ਦੇ ਸੰਖੇਪਾਂ ਦੀ ਗੱਲ ਕੀਤੀ ਜਾਵੇ ਤਾਂ ਮੁਕਤ ਵਪਾਰ ਸਮਝੌਤੇ ਦੇ ਵਿੱਚ ਖਾਸ ਤੌਰ ਤੇ ਮੁੱਖ ਯੋਗਤਾ ਦਾ ਸਾਰ: ਕੈਨੇਡਾ ਦੇ ਨਾਲ ਮੁਕਤ ਵਪਾਰ ਸਮਝੌਤੇ ਦੇਸ਼ ਦਾ ਵਿਦੇਸ਼ੀ ਨਾਗਰਿਕ ਹੋਣਾ ਲਾਜ਼ਮੀ ਹੈ। ਇਕਰਾਰਨਾਮੇ ਦੇ ਆਧਾਰ ਤੇ ਯੋਗਤਾ ਵੱਖ-ਵੱਖ ਹੋਵੇਗੀ। ਅੰਤਰਰਾਸ਼ਟਰੀ ਤਜਰਬਾ ਕੈਨੇਡਾ IEC Canada ਦੇ ਨਾਲ ਦੁਰਲੱਭੇ ਨੌਜਵਾਨ ਗਤੀਸ਼ੀਲ ਸਮਝੌਤਿਆਂ ਵਾਲੇ ਦੇਸ਼ ਜਾਂ ਵਿਦੇਸ਼ੀ ਨਾਗਰਿਕ ਹੋਣਾ ਲਾਜ਼ਮੀ ਹੈ। 35 ਸਾਲ ਜਾਂ ਇਸ ਤੋਂ ਘੱਟ ਉਮਰ ਦਾ ਹੋਣਾ ਚਾਹੀਦਾ ਹੈ ਤੇ ਕੁਝ ਹੋਰ ਦੇਸ਼ਾਂ ਦੇ ਲਈ ਜਿੱਥੇ ਉਮਰ 30 ਸਾਲ ਹੈ। ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ: ਤੁਹਾਡੇ ਰੁਜ਼ਗਾਰਦਾਤਾਵਾਂ ਕੋਲ ਇੱਕ ਸਕਾਰਾਤਮਕ ਜਾਂ ਨਿਰਪੱਖ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ LMI ਹੋਣਾ ਚਾਹੀਦਾ। ਤੁਹਾਡੇ ਰੁਜ਼ਗਾਰਦਾਤਾਵਾਂ ਨੂੰ ਸਟਰੀਮ ਤੇ ਨਿਰਭਰ ਕਰਦੇ ਹੋਏ ਕਈ ਹੋਰ ਮਾਪਦੰਡਾਂ ਨੂੰ ਪੂਰਾ ਕਰਨਾ ਚਾਹੀਦਾ ਹੈ। ਐਟਲਾਂਟਿਕ ਇਮੀਗ੍ਰੇਸ਼ਨ ਪ੍ਰੋਗਰਾਮ: ਤੁਹਾਡੇ ਕੋਲ ਨੌਕਰੀ ਦੀ ਪੇਸ਼ਕਸ਼ ਹੋਣੀ ਚਾਹੀਦੀ ਹੈ। ਤੁਹਾਡੇ ਰੁਜ਼ਗਾਰਦਾਤਾਵਾਂ ਨੂੰ ਤੁਹਾਨੂੰ AIP ਨਾਲ ਸਪਾਂਸਰ ਕਰਨਾ ਚਾਹੀਦਾ। ਪ੍ਰਾਂਤ ਨੂੰ ਤੁਹਾਡੀ ਨੌਕਰੀ ਦੀ ਪੇਸ਼ਕਸ਼ ਦਾ ਸਮਰਥਨ ਵੀ ਕਰਨਾ ਚਾਹੀਦਾ ਹੈ। ਸੂਬੇ ਨਾਮਜ਼ਦ ਪ੍ਰੋਗਰਾਮ PNP ਉਮੀਦਵਾਰ ਵਰਕ ਪਰਮਿਟ: PNP ਉਮੀਦਵਾਰਾਂ ਲਈ ਉਮੀਦਵਾਰ ਹੋਣਾ ਲਾਜ਼ਮੀ ਹੈ ਤੇ PNP ਦੇ ਆਧਾਰ ਤੇ ਵੱਖੋ ਵੱਖਰੇ ਇਹ ਹੁੰਦੇ ਨੇ। ਪਤੀ ਪਤਨੀ open work permit, post secondary ਪੜ੍ਹਾਈ: ਤੁਹਾਡੇ ਜੀਵਨ ਸਾਥੀ ਦਾ ਇੱਕ ਕੈਨੇਡੀਅਨ ਪੋਸਟ ਸੈਕੰਡਰੀ ਸੰਸਥਾ ਵਿੱਚ ਯੋਗਤਾ ਪ੍ਰੋਗਰਾਮ ਦਾਖਲਾ ਹੋਣਾ ਲਾਜ਼ਮੀ ਹੈ। ਪਤੀ ਪਤਨੀ ਓਪਨ ਵਰਕ ਪਰਮਿਟ, ਪਰਿਵਾਰਕ ਸਪਾਂਸਰ: ਤੁਹਾਡਾ ਜੀਵਨ ਸਾਥੀ ਕੈਨੇਡੀਅਨ ਨਾਗਰਿਕ ਜਾਂ ਸਥਾਈ ਨਿਵਾਸੀ ਹੋਣਾ ਚਾਹੀਦਾ ਅਤੇ ਸਥਾਈ ਨਿਵਾਸ ਅਰਜ਼ੀ ਲਈ ਤੁਹਾਨੂੰ ਸਪਾਂਸਰ ਕੀਤਾ ਹੋਣਾ ਚਾਹੀਦਾ ਹੈ। ਜਦੋਂ ਤੁਸੀਂ ਆਪਣੀ ਪੜ੍ਹਾਈ ਪੂਰੀ ਕਰ ਲੈਂਦੇ ਹੋ ਤਾਂ ਤੁਸੀਂ ਵਰਕ ਪਰਮਿਟ ਲਈ ਅਰਜ਼ੀ ਦੇਣ ਤੋਂ ਬਾਅਦ ਕੀ ਕੰਮ ਕਰ ਸਕਦੇ ਹੋ? ਜਦੋਂ ਤੁਸੀਂ ਆਪਣਾ ਅਧਿਐਨ ਪ੍ਰੋਗਰਾਮ ਨੂੰ ਪੂਰਾ ਕਰ ਲੈਂਦੇ ਹੋ ਤਾਂ ਤੁਸੀਂ ਤੁਰੰਤ ਫੁੱਲ ਟਾਈਮ ਕੰਮ ਕਰਨਾ ਸ਼ੁਰੂ ਕਰ ਸਕਦੇ ਹੋ, ਬਸ਼ਰਤੇ ਤੁਹਾਨੂੰ ਕੁਝ ਕੁ ਸ਼ਰਤਾਂ ਪੂਰੀਆਂ ਕਰਨੀਆਂ ਪੈਣਗੀਆਂ। ਤੁਹਾਨੂੰ ਆਪਣੀ ਪੜ੍ਹਾਈ ਦੌਰਾਨ ਕੈਂਪਸ ਤੋਂ ਬਾਹਰ ਕੰਮ ਕਰਨ ਦੇ ਅਧਿਕਾਰਕ ਜੋ ਕੀਤਾ ਗਿਆ ਸੀ, ਤੁਸੀਂ ਆਪਣੀ ਸਟੱਡੀ ਪਰਮਿਟ ਦੀ ਮਿਆਦ ਪੁੱਗਣ ਤੋਂ ਪਹਿਲਾਂ ਵਰਕ ਪਰਮਿਟ ਲਈ ਅਰਜ਼ੀ ਦਿੱਤੀ ਹੈ ਅਤੇ ਤੁਸੀਂ ਆਪਣੇ ਵਰਕ ਪਰਮਿਟ ਦੀ ਅਰਜ਼ੀ ਤੇ ਫੈਸਲੇ ਦੀ ਉਡੀਕ ਕਰ ਰਹੇ ਹੋ। ਕੈਨੇਡਾ ਦੇ ਅੰਦਰੋਂ ਵਰਕ ਪਰਮਿਟ ਲਈ ਅਰਜ਼ੀ ਦੇਣ ਲਈ ਤੁਹਾਡੇ ਕੋਲ ਕੈਨੇਡਾ ਦੇ ਅੰਦਰ ਵੈਧ ਸਥਿਤੀ ਹੋਣੀ ਚਾਹੀਦੀ ਹੈ। ਮੁਫਤ ਵਪਾਰ ਸਮਝੌਤਾ ਆਧਾਰਿਤ ਪਰਮਿਟ। ਇਹ ਦੇਖਣਾ ਚਾਹੀਦਾ ਹੈ ਕਿ ਤੁਸੀਂ ਕੈਨੇਡਾ ਦੇ ਮੁਫਤ ਵਪਾਰ ਸਮਝੌਤਿਆਂ ਵਿੱਚੋਂ ਇੱਕ ਸਾਰ ਤਹਿਤ ਵਰਕ ਪਰਮਿਟ ਲੈਣ ਦੇ ਯੋਗ ਹੋ ਜਾਂ ਨਹੀਂ। ਕੈਨੇਡਾ ਦੇ ਕਈ ਮੁਫਤ ਵਪਾਰ ਸਮਝੌਤੇ ਜੋ ਅੰਤਰਰਾਸ਼ਟਰੀ ਗਤੀਸ਼ੀਲਤਾ ਪ੍ਰੋਗਰਾਮ IMP ਦੇ ਅਧੀਨ ਯੋਗ ਵਿਦੇਸ਼ੀ ਨਾਗਰਿਕਾਂ ਲਈ ਵਰਕ ਪਰਮਿਟ ਦੀ ਆਗਿਆ ਦਿੰਦੇ ਨੇ। ਉਦਾਹਰਨ ਦੇ ਲਈ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤਾ, ਉੱਤਰੀ ਅਮਰੀਕਾ ਵਪਾਰ ਮੁਕਤ ਸਮਝੌਤੇ ਤੇ ਉੱਤਰਾਧਿਕਾਰੀ ਇੱਕ ਅਜਿਹਾ ਮੁਫਤ ਵਪਾਰ ਸਮਝੌਤਾ ਹੈ। ਤੇ ਉੱਥੇ ਦੱਸ ਦਈਏ ਕਿ ਮੁਫਤ ਵਪਾਰ ਸਮਝੌਤਾ ਵਿਦੇਸ਼ੀ ਨਾਗਰਿਕਾਂ ਲਈ ਕੈਨੇਡਾ ਦੇ ਨਾਲ ਮੁਫਤ ਵਪਾਰ ਸਮਝੌਤੇ ਦੇਸ਼ ਦੀ ਨਾਗਰਿਕਤਾ ਦੇ ਆਧਾਰ ਤੇ ਵਿਸ਼ੇਸ਼ ਵਰਕ ਪਰਮਿਟ ਨੂੰ ਇਜਾਜ਼ਤ ਦਿੰਦਾ ਹੈ। ਜੇਕਰ ਤੁਸੀਂ ਉਸ ਦੇਸ਼ ਦੇ ਵਿਦੇਸ਼ੀ ਨਾਗਰਿਕ ਹੋ ਤਾਂ ਤੁਹਾਡਾ ਕੈਨੇਡਾ ਦਾ ਮੁਫਤ ਵਪਾਰ ਸਮਝੌਤਾ ਜਾਂ ਇਹ ਦੇਖਣਾ ਮਹੱਤਵਪੂਰਨ ਹੋ ਸਕਦਾ ਕਿ ਸਮਝੌਤਾ ਇੱਕ ਵਰਕ ਪਰਮਿਟ ਪ੍ਰਦਾਨ ਕਰਦਾ ਹੈ ਜਿਸ ਲਈ ਤੁਸੀਂ ਯੋਗ ਹੋ ਸਕਦੇ ਹੋ। ਅੰਤਰਰਾਸ਼ਟਰੀ ਅਨੁਭਵ Canada International Experience Class Canada work permit ਕੁਝ ਵਿਦੇਸ਼ੀ ਨਾਗਰਿਕਾਂ ਲਈ ਇੱਕ ਹੋਰ ਵਿਕਲਪ ਪ੍ਰਦਾਨ ਕਰਦਾ ਹੈ। ਇੱਕ IEC work permit ਲਈ ਯੋਗ ਹੋਣ ਲਈ ਤੁਹਾਨੂੰ ਚਾਹੀਦਾ ਕੈਨੇਡਾ ਦੇ ਨਾਲ ਦੁਰਲੱਭ ਨੌਜਵਾਨ ਗਤੀਸ਼ੀਲਤਾ ਸਮਝੌਤੇ ਵਾਲੇ ਦੇਸ਼ ਜਾਂ ਨਾਗਰਿਕ ਅਤੇ ਨੌਜਵਾਨਾਂ ਲਈ ਕੱਟ ਆਫ ਉਮਰ ਜਾਂ ਘੱਟ ਉਮਰ ਜਾਂ ਫਿਰ 35 ਜਾਂ 30 ਸਾਲ ਤੇ ਨਿਰਭਰ ਕਰਦਾ ਹੈ ਤੇ ਤੁਹਾਨੂੰ ਇਸ ਵਿੱਚ ਸਮਝੌਤੇ ਦੇ ਅੰਦਰ ਦੇਸ਼ IEC work permit ਦੀਆਂ ਤਿੰਨ ਕਿਸਮਾਂ ਨੇ। ਇਸ ਦੇ ਅੰਦਰ ਕੰਮਕਾਜੀ ਛੁੱਟੀਆਂ, ਵਿੱਤੀ ਸਰੋਤ, ਸਿਹਤ ਬੀਮਾ ਖੋਲ੍ਹੋ ਅਤੇ ਨੌਜਵਾਨ ਪੇਸ਼ੇਵਰ, ਵਿੱਤੀ ਸਰੋਤ, ਸਿਹਤ ਬੀਮਾ, ਨੌਕਰੀ ਦੀ ਪੇਸ਼ਕਸ਼, ਰੁਜ਼ਗਾਰਦਾਤਾ ਵਿਸ਼ੇਸ਼, ਇੰਟਰਨੈਸ਼ਨਲ ਕੋ-ਆਪ ਇੰਟਰਨਸ਼ਿਪ, ਵਿੱਤੀ ਸਰੋਤ, ਸਿਹਤ ਬੀਮਾ, ਵਰਕ ਪਲੇਸਮੈਂਟ, ਰੁਜ਼ਗਾਰਦਾਤਾ ਵਿਸ਼ੇਸ਼। ਵਰਕਿੰਗ ਹੋਲਡਿੰਗ ਪਰਮਿਟ ਦੀ ਘੱਟ ਲੋੜਾਂ ਅਤੇ ਇਹ ਤੁਹਾਨੂੰ ਕੈਨੇਡਾ ਵਿੱਚ ਕਿਸੇ ਵੀ ਰੁਜ਼ਗਾਰਦਾਤਾਵਾਂ ਲਈ ਕੰਮ ਕਰਨ ਦੀ ਇਜਾਜ਼ਤ ਦਿੰਦੀ ਹੈ। ਯੰਗ ਪ੍ਰੋਫੈਸ਼ਨਲ ਵਰਕ ਪਰਮਿਟ ਲਈ ਤੁਹਾਡੇ ਕੋਲ ਇੱਕ ਰੁਜ਼ਗਾਰਦਾਤਾ ਦੇ ਨੌਕਰੀ ਪੇਸ਼ ਹੋਣੀ ਚਾਹੀਦੀ ਹੈ। ਤੁਹਾਡੇ ਪੇਸ਼ੇ ਵਿਕਾਸ ਵਿੱਚ ਗਿਣਿਆ ਜਾਣਾ ਚਾਹੀਦਾ ਹੈ। ਨੌਕਰੀ ਆਮ ਤੌਰ ਤੇ ਰਾਸ਼ਟਰੀ ਪੇਸ਼ੇ ਵਰਗੀਕਰਨ NOC tier 1, 0, 2, 3 ਤੇ ਹੋਣੀ ਚਾਹੀਦੀ ਹੈ। ਤੁਸੀਂ NOC 4 ਨੌਕਰੀ ਦੇ ਯੋਗ, ਬਸ਼ਰਤੇ ਕਿ ਤੁਹਾਡੇ ਅਧਿਐਨ ਦੇ ਖੇਤਰ ਵਿੱਚ ਹੋਵੇ। ਉੱਥੇ ਹੀ ਇੰਟਰਨੈਸ਼ਨਲ ਕੋ-ਆਪ ਇੰਟਰਨਸ਼ਿਪ ਪਰਮਿਟ ਲਈ ਲੋੜ ਹੁੰਦੀ ਹੈ ਤੁਸੀਂ ਇੱਕ ਪੋਸਟ ਸੈਕੰਡਰੀ ਵਿਦਿਆਰਥੀ ਹੋ ਜਿਸ ਵਿੱਚ ਕੰਮ ਦੀ ਪਲੇਸਮੈਂਟ ਲਈ ਨੌਕਰੀ ਦੀ ਪੇਸ਼ਕਸ਼ ਹੋਵੇ, ਤੁਹਾਡੇ ਅਧਿਐਨ ਦਾ ਪ੍ਰੋਗਰਾਮ ਦੇ ਹਿੱਸੇ ਲਈ ਲੋੜੀਂਦਾ ਹੈ। ਤੁਹਾਡੀ ਕੌਮੀਅਤ ਪ੍ਰਭਾਵਿਤ ਕਰੇਗੀ ਤੁਸੀਂ ਕਿਸ ਕਿਸਮ ਦੀ IEC work permit ਦੇ ਯੋਗ ਹੋ ਸਕਦੇ ਹੋ ਅਤੇ ਵਰਕ ਪਰਮਿਟ ਤੇ ਹੋਰ ਸ਼ਰਤਾਂ ਤੇ ਪਾਬੰਦੀਆਂ, ਉਦਾਹਰਨ ਦੇ ਲਈ ਵਰਕ ਪਰਮਿਟ ਦੀ ਲੰਬਾਈ, ਤੁਸੀਂ ਕਿੰਨੀ ਵਾਰ ਹਿੱਸਾ ਲੈ ਸਕਦੇ ਹੋ। ਵਰਕਿੰਗ ਹੌਲੀਡੇ ਪਰਮਿਟ ਇੱਕ ਪ੍ਰਸਿੱਧ ਪ੍ਰੋਗਰਾਮ ਹੈ ਅਤੇ ਉਪਲਬਧ ਪਰਮਿਟਾਂ ਨਾਲੋਂ ਅਕਸਰ ਜ਼ਿਆਦਾ ਬਿਨੈਕਾਰ ਹੁੰਦਾ ਹੈ। ਜਦੋਂ ਤੁਸੀਂ ਵਰਕਿੰਗ ਹੌਲੀਡੇ ਲਈ ਅਰਜ਼ੀ ਦਿੰਦੇ ਹੋ ਤਾਂ ਤੁਹਾਡੇ ਕੋਲ ਲਾਟਰੀ ਦੁਆਰਾ ਬਿਨੈਕਾਰਾਂ ਦੇ ਪੂਲ ਤੋਂ ਬਾਹਰ ਆਉਣ ਦਾ ਮੌਕਾ ਹੁੰਦਾ। ਤੁਸੀਂ ਪੂਲ ਦੇ ਆਕਾਰ ਅਤੇ ਤੁਹਾਡੇ ਦੇਸ਼ 'ਤੇ ਬਿਨੈਕਾਰਾਂ ਦੀ ਸੰਖਿਆ ਦੇ ਆਧਾਰ 'ਤੇ ਤੁਹਾਡੀ ਸਫਲਤਾ ਦੀ ਸੰਭਾਵਨਾ ਦਾ ਵਿਚਾਰ ਪ੍ਰਾਪਤ ਕਰਨ ਲਈ IRCC ਦੀ ਵੈਬਸਾਈਟ 'ਤੇ ਵੀ ਜਾ ਸਕਦੇ ਹੋ। ਯੰਗ ਪ੍ਰੋਫੈਸ਼ਨਲ ਅਤੇ ਇੰਟਰਨੈਸ਼ਨਲ ਕੋ-ਆਪ ਵਰਕ ਪਰਮਿਟਾਂ ਦੇ ਮਾਮਲੇ ਵਿੱਚ ਆਮ ਤੌਰ 'ਤੇ ਬਿਨੈਕਾਰਾਂ ਨਾਲੋਂ ਜ਼ਿਆਦਾ ਉਪਲਬਧ ਵਰਕ ਪਰਮਿਟ ਹੁੰਦੇ ਨੇ, ਜਿਸ ਨਾਲ ਸਫਲਤਾ ਵੀ ਬਹੁਤ ਸੰਭਾਵਨਾ। ਤੇ ਤੁਸੀਂ ਜੇਕਰ ਰੁਜ਼ਗਾਰਦਾਤਾ ਵਿਸ਼ੇਸ਼ ਨੌਕਰੀ ਦੀ ਪੇਸ਼ਕਸ਼ ਆਧਾਰਿਤ IEC work permit ਵਿੱਚੋਂ ਕਿਸੇ ਇੱਕ ਲਈ ਯੋਗ ਹੋ ਤਾਂ ਤੁਸੀਂ ਆਪਣੀ ਸਫਲਤਾ ਦੀਆਂ ਸੰਭਾਵਨਾ ਨੂੰ ਵਧਾਉਣ ਲਈ ਵਰਕਿੰਗ ਹੌਲੀਡੇਜ਼ ਤੋਂ ਵੱਧ ਲੋਕਾਂ ਲਈ ਅਰਜ਼ੀ ਵੀ ਦੇ ਸਕਦੇ ਹੋ। ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ। ਜੇਕਰ ਤੁਸੀਂ FTA ਆਧਾਰਿਤ ਜਾਂ ਫਿਰ IEC work permit ਲਈ ਯੋਗ ਨਹੀਂ ਹੋ ਤਾਂ ਤੁਸੀਂ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਦੁਆਰਾ ਵਰਕ ਪਰਮਿਟ ਲੈਣ ਬਾਰੇ ਵਿਚਾਰ ਕਰ ਸਕਦੇ ਹੋ। TFWP work permit ਰੁਜ਼ਗਾਰਦਾਤਾ ਵਿਸ਼ੇਸ਼ ਬੰਦ ਪਰਮਿਟ ਹੁੰਦੇ ਨੇ, ਮਤਲਬ ਕਿ ਉਹ ਤੁਹਾਨੂੰ ਸਿਰਫ ਤੁਹਾਡੇ ਵਰਕ ਪਰਮਿਟ ਦੇ ਦਰਸਾਏ ਮਾਲਕਾਂ ਦਾ ਕੰਮ ਕਰਨ ਦਾ ਅਧਿਕਾਰ ਦਿੰਦੇ ਨੇ। ਇੱਕ TFWP work permit ਪ੍ਰਾਪਤ ਕਰਨ ਲਈ ਤੁਹਾਨੂੰ ਆਪਣੇ ਰੁਜ਼ਗਾਰਦਾਤਾ ਦੀ ਸਹਾਇਤਾ ਦੀ ਜ਼ਰੂਰਤ ਪਵੇਗੀ ਅਤੇ ਤੁਹਾਡੇ ਰੁਜ਼ਗਾਰਦਾਤਾ ਨੂੰ ਰੁਜ਼ਗਾਰ ਅਤੇ ਸਮਾਜਿਕ ਵਿਕਾਸ ਕੈਨੇਡਾ ਨਾਲ ਲੇਬਰ ਮਾਰਕੀਟ ਪ੍ਰਭਾਵ ਮੁਲਾਂਕਣ ਕਰਾਉਣਾ ਚਾਹੀਦਾ ਹੈ। ਇੱਕ LMI ਨੂੰ ਇੱਕ ਸਕਾਰਾਤਮਕ ਜਾਂ ਨਿਰਪੱਖ ਨਤੀਜਾ ਦੇਣਾ ਚਾਹੀਦਾ, ਮਤਲਬ ਕਿ ESDC ਨੇ ਇਹ ਨਿਰਧਾਰਤ ਕੀਤਾ ਕਿ ਉਹ ਭੂਮਿਕਾ ਲਈ ਕਿਸੇ ਵੀ ਵਿਦੇਸ਼ੀ ਨਾਗਰਿਕ ਨੂੰ ਨਿਯੁਕਤ ਕਰਨ ਨਾਲ ਕੈਨੇਡੀਅਨ ਲੇਬਰ ਮਾਰਕੀਟ 'ਤੇ ਨਕਾਰਾਤਮਕ ਪ੍ਰਭਾਵ ਨਹੀਂ ਪਾਵੇਗਾ। ਤੁਹਾਡੇ ਮਾਲਕ ਨੂੰ LMI ਦੀ ਪ੍ਰਕਿਰਿਆ ਵਿੱਚੋਂ ਲੰਘਣ ਲਈ ਨੌਕਰੀ ਦਾ ਇਸ਼ਤਿਹਾਰ ਦੇਣਾ ਪੈ ਸਕਦਾ ਹੈ ਤੇ ਉਹਨਾਂ ਨੂੰ TFWP ਦੀ ਧਾਰਾ ਦੇ ਆਧਾਰ 'ਤੇ ਕੁਝ ਵਾਧੂ ਲੋੜਾਂ ਨੂੰ ਵੀ ਪੂਰਾ ਕਰਨ ਦੀ ਜ਼ਰੂਰਤ ਹੋਵੇਗੀ। ਕੁਝ ਖਾਸ ਕਿੱਤੇ ਅਤੇ ਰੁਜ਼ਗਾਰਦਾਤਾਵਾਂ ਲਈ TFWP global talent stream ਤੁਹਾਡੇ ਰੁਜ਼ਗਾਰਦਾਤਾਵਾਂ ਨੂੰ ਨੌਕਰੀ ਦੀ ਇਸ਼ਤਿਹਾਰਬਾਜ਼ੀ ਛੱਡਣ ਦੀ ਇਜਾਜ਼ਤ ਦਿੰਦੀ ਹੈ ਅਤੇ ਤੁਹਾਡੇ ਵਰਕ ਪਰਮਿਟ ਅਰਜ਼ੀ ਲਈ ਬਹੁਤ ਤੇਜ਼ੀ ਨਾਲ ਪ੍ਰਤੀਕਿਰਿਆ ਪ੍ਰਦਾਨ ਕਰਦੀ ਹੈ। 26 ਸਤੰਬਰ 2024 ਤੱਕ ESDC ਨੇ 6 ਤੋਂ ਵੱਧ ਬੇਰੁਜ਼ਗਾਰੀ ਦਰ ਨਾਲ ਮਰਦਮਸ਼ੁਮਾਰੀ ਮੈਟਰੋਪੋਲੀਟਨ ਖੇਤਰਾਂ ਵਿੱਚ ਖਾਸ ਕਰਕੇ CMA ਨੌਕਰੀਆਂ ਲਈ TFWP ਤੇ ਘੱਟ ਤਨਖਾਹ ਵਾਲੀ ਧਾਰਾ LMI ਦੀ ਪ੍ਰਤੀਕਿਰਿਆ ਨੂੰ ਮੁਲਤਵੀ ਕਰ ਦਿੱਤਾ ਹੈ। ਉੱਥੇ ਐਟਲਾਂਟਿਕ ਇਮੀਗ੍ਰੇਸ਼ਨ ਪ੍ਰੋਗਰਾਮ ਦੇ ਵਿੱਚ ਵੀ ਐਟਲਾਂਟਿਕ ਇਮੀਗ੍ਰੇਸ਼ਨ ਪ੍ਰੋਗਰਾਮ ਦੇ ਵਿੱਚ ਸਥਾਈ ਨਿਵਾਸ PR ਲਈ ਇੱਕ ਮਾਰਗ ਯੋਗ ਉਮੀਦਵਾਰ ਨੂੰ ਵਰਕ ਪਰਮਿਟ ਪ੍ਰਦਾਨ ਕਰਦਾ। AIP ਲਈ ਯੋਗ ਹੋਣ ਲਈ ਤੁਹਾਡੇ ਕੋਲ ਕੈਨੇਡਾ ਦੇ ਐਟਲਾਂਟਿਕ ਪ੍ਰਾਂਤਾਂ ਵਿੱਚੋਂ ਇੱਕ ਦੇ ਵਿੱਚ ਮਨੋਨੀਤ ਰੁਜ਼ਗਾਰਦਾਤਾਵਾਂ ਤੋਂ ਨੌਕਰੀ ਦੀ ਪੇਸ਼ਕਸ਼ ਹੋਣੀ ਚਾਹੀਦੀ ਹੈ ਅਤੇ ਤੁਹਾਨੂੰ ਆਸ-ਪਾਸ ਦੀਆਂ ਵਾਧੂ ਲੋੜਾਂ ਪੂਰੀਆਂ ਕਰਨੀਆਂ ਚਾਹੀਦੀਆਂ ਨੇ: ਭਾਸ਼ਾ ਦੀ ਮੁਹਾਰਤ, ਸਿੱਖਿਆ, ਕੰਮ ਦਾ ਅਨੁਭਵ ਜਾਂ ਫਿਰ ਸੈਟਲਮੈਂਟ ਫੰਡ। ਰੁਜ਼ਗਾਰ ਤੁਹਾਡੇ ਨੌਕਰੀ ਦੀ ਪੇਸ਼ਕਸ਼ ਉਸ ਸੂਬੇ ਨੂੰ ਸਮਰਥਨ ਕਰਨ ਵਿੱਚ ਪ੍ਰਾਪਤ ਕਰਨੀ ਬਣਦੀ ਹੈ, ਜਿਸ ਵਿੱਚ ਖਾਸ ਕਰਕੇ ਨਿਊ ਬ੍ਰੰਸਵਿਕ, ਨਿਊਫਾਊਂਡਲੈਂਡ, ਲੈਬਰਾਡੋਰ, ਨੋਵਾ ਸਕੋਸ਼ੀਆ ਅਤੇ ਪ੍ਰਿੰਸ ਐਡਵਰਡ ਆਈਲੈਂਡ ਦੇ ਵਿੱਚ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।